ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਲੇ ਮੇਰੇ ਵੱਲੋਂ ਮੇਰੇ ਸਾਰੇ ਹੀ ਦਰਸ਼ਕਾਂ ਨੂੰ ਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ, ਮੇਰੇ ਵੀਰਾਂ ਤੇ ਭੈਣਾਂ ਨੂੰ। ਤੇ ਜਿਹੜੇ ਬੱਚੇ ਵੇਖਦੇ ਆ, ਧੀਆਂ ਐ, ਨੂੰਹਾਂ ਨੇ, ਸਾਰਿਆਂ ਨੂੰ ਮੁਬਾਰਕ ਹੋਵੇ ਇਹ ਮਹੀਨਾ। ਤੇ ਇਹਦੇ ਵਿੱਚ ਤੀਆਂ ਦੇ ਤਿਉਹਾਰ, ਪੀਂਘਾਂ ਚੜ੍ਹਾਉਣੀਆਂ, ਤੇ ਮਹਾਰਾਜ ਸਾਰਿਆਂ ਨੂੰ ਇਹ ਖੁਸ਼ੀਆਂ ਦਾ ਤਿਉਹਾਰ ਵਿਖਾਵੇ ਤੇ ਸਾਰੇ ਹੀ ਭੈਣ ਭਰਾ ਰਲ ਮਿਲ ਕੇ ਇਹ ਖੁਸ਼ੀਆਂ ਮਨਾਇਓ। ਤੇ ਹੁਣ ਆਪਾਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਂਦੇ ਹਾਂ। ਇਹ ਸਾਵਣ ਦੇ ਨਾਲ ਹੀ ਸੰਬੰਧ ਹੈ ਤੇ ਇਹ ਇੱਕ ਘੋੜੀ, ਤੇ ਤੁਸੀਂ ਵੀ ਗਾਇਓ ਸਾਉਣ ਦੇ ਮਹੀਨੇ ਵਿੱਚ। ਤੇ ਹਰ ਇੱਕ ਨੂੰ ਸਾਉਣ ਦੇ ਮਹੀਨੇ ਪੇਕੇ ਜਾਣ ਦਾ ਬਹੁਤ ਚਾਅ ਹੁੰਦਾ ਹੈ। ਹੁਣ ਤਾਂ ਕੋਈ ਥੋੜ੍ਹੇ ਜਾਂਦੇ ਆ, ਪਰ ਜਦੋਂ ਸਾਡੇ ਸਮੇਂ ਹੁੰਦੇ ਸੀ, ਉਦੋਂ ਹਾੜ ਦੇ ਦਿਨ ਰਹਿੰਦਿਆਂ ਹੀ ਚਲੇ ਜਾਈਦਾ ਸੀ ਤੇ ਸਾਉਣ ਦਾ ਮਹੀਨਾ ਸਾਰਾ ਇਸੇ ਤਰ੍ਹਾਂ ਹੱਸਣ ਖੇਡਣ ਵਿੱਚ ਲੰਘ ਜਾਂਦਾ ਸੀ ਤੇ ਪੀਂਘਾਂ ਚੜ੍ਹਾਉਣੀਆਂ। ਮੈਂ ਖੁਦ ਵੀ ਪੀਂਘ ਚੜ੍ਹਾ ਲੈਂਦੀ ਸੀ। ਸਾਡੇ ਇੱਕ ਟਾਹਲੀ ਹੁੰਦੀ ਸੀ ਤੇ ਉਹ ਸਾਰੀਆਂ ਕੁੜੀਆਂ ਪੀਂਘ ਚੜ੍ਹਾਉਣੀ ਤੇ ਕਹਿਣਾ ਵੀ ਦੋ ਜਣੀਆਂ ਨੇ ਚੜ੍ਹਾਉਣੀ ਤੇ ਕਹਿਣਾ ਵੀ ਹੁਣ ਇਹਦੇ ਪੱਤੇ ਤੋੜ ਕੇ ਲਿਆਉਣੇ ਟਾਹਲੀ ਦੇ, ਤੇ ਫਿਰ ਉਹਦੇ ਪੱਤੇ ਤੋੜੀ ਦੇ ਸੀ ਤੇ ਬੜੀ ਜ਼ੋਰ ਨਾਲ ਪੀਂਘ ਚੜ੍ਹਾਉਣੀ। ਤੇ ਹੁਣ ਤਾਂ ਸਰੀਰ ਹੀ ਉਹੋ ਜਿਹੇ ਹੋ ਗਏ, ਪਰ ਜਦੋਂ ਜਵਾਨੀ ਦਾ ਜ਼ੋਰ ਹੁੰਦਾ ਹੈ, ਉਦੋਂ ਪੀਂਘ ਵੀ ਉਦੋਂ ਹੀ ਝੂਟੀ ਜਾਂਦੀ ਹੈ ਜਦੋਂ ਜਵਾਨੀ ਹੁੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾਉਣੇ, ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਕਿੱਧਰੋਂ ਤੇ ਆਈ ਆ ਬਦਲੀ ਵੇ ਵੀਰਾ ਜੀ ਵੀਰਾ, ਕਿੱਧਰੋਂ ਤੇ ਜੀ ਵੀਰਾ, ਕਿੱਧਰੋਂ ਤੇ ਸਾਵਣ ਮੀਂਹ। ਲਹਿੰਦਿਓਂ ਆਈ ਆ ਬਦਲੀ ਨੀ ਭੈਣੇ ਜੀ ਭੈਣੇ, ਚੜ੍ਹਦਿਓਂ ਜੀ ਭੈਣੇ, ਚੜ੍ਹਦਿਓਂ ਸਾਵਣ ਮੀਂਹ। ਵੀਰੇ ਦੀ ਭਿੱਜ ਗਈ ਨੌ ਰੰਗ ਨੀਲੀ, ਵੀਰੇ ਦੀ ਭਿੱਜ ਗਈ ਨੌ ਰੰਗ ਨੀਲੀ, ਜੀ ਪਾਬੋ ਭਿੱਜਿਆ, ਜੀ ਪਾਬੋ ਭਿੱਜਿਆ ਹਾਰ ਸ਼ਿੰਗਾਰ। ਕਿੱਧਰੋਂ ਤੇ ਆਈ ਆ ਬਦਲੀ ਵੇ ਵੀਰਾ ਜੀ ਵੀਰਾ, ਕਿੱਧਰੋਂ ਤਾਂ ਜੀ ਵੀਰਾ, ਕਿੱਧਰੋਂ ਤਾਂ ਸਾਵਣ ਮੀਂਹ। ਲਹਿੰਦਿਓਂ ਆਈ ਆ ਬਦਲੀ ਨੀ ਭੈਣੇ, ਜੀ ਭੈਣੇ ਚੜ੍ਹਦੀਓਂ, ਜੀ ਭੈਣੇ ਚੜ੍ਹਦੀਓਂ ਸਾਵਣ ਮੀਂਹ। ਵੀਰੇ ਦਾ ਭਿੱਜ ਗਿਆ ਨੌ ਰੰਗ ਚੀਰਾ, ਵੀਰੇ ਦਾ ਭਿੱਜ ਗਿਆ ਨੌ ਰੰਗ ਚੀਰਾ, ਜੀ ਪਾਬੋ ਭਿੱਜਿਆ, ਜੀ ਪਾਬੋ ਭਿੱਜਿਆ, ਜੀ ਸਾਲੂ ਲਾਲ। ਕਿਧਰੋਂ ਤੇ ਆਈ ਆ ਬਦਲੀ ਵੇ ਵੀਰਾ, ਜੀ ਵੀਰਾ ਕਿਧਰੋਂ ਤੇ, ਜੀ ਵੀਰਾ ਕਿਧਰੋਂ ਤੇ ਸਾਵਣ ਮੀਂਹ। ਲਹਿੰਦਿਓਂ ਆਈ ਆ ਬਦਲੀ ਨੀ ਭੈਣੇ, ਜੀ ਭੈਣੇ ਚੜ੍ਹਦੀਓਂ, ਜੀ ਭੈਣੇ ਚੜ੍ਹਦੀਓਂ ਸਾਵਣ ਮੀਂਹ। ਵੀਰੇ ਦਾ ਭਿੱਜ ਗਿਆ ਫੁੱਲਾਂ ਦਾ ਸਿਹਰਾ, ਵੀਰੇ ਦਾ ਭਿੱਜ ਗਿਆ ਫੁੱਲਾਂ ਦਾ ਸਿਹਰਾ, ਜੀ ਪਾਬੋ ਭਿੱਜਿਆ, ਜੀ ਪਾਬੋ ਭਿੱਜਿਆ, ਜੀ ਚੂੜਾ ਲਾਲ। ਕਿਧਰੋਂ ਤੇ ਆਈ ਆ ਬਦਲੀ ਵੇ ਵੀਰਾ, ਜੀ ਵੀਰਾ ਕਿਧਰੋਂ ਤਾਂ, ਜੀ ਵੀਰਾ ਕਿਧਰੋਂ ਤਾਂ ਸਾਵਣ ਮੀਂਹ। ਲਹਿੰਦਿਓਂ ਆਈ ਆ ਬਦਲੀ ਨੀ ਭੈਣੇ, ਜੀ ਭੈਣੇ ਚੜ੍ਹਦਿਓਂ, ਜੀ ਭੈਣੇ ਚੜ੍ਹਦਿਓਂ ਸਾਵਣ ਮੀਂਹ। ਵੀਰੇ ਦੇ ਭਿੱਜ ਗਏ ਕੇਸਰੀ ਕੱਪੜੇ, ਵੀਰੇ ਦਾ ਭਿੱਜ ਗਿਆ ਫੁੱਲਾਂ ਦਾ ਗਾਨਾ, ਜੀ ਪਾਬੋ ਭਿੱਜਿਆ, ਜੀ ਪਾਬੋ ਭਿੱਜਿਆ ਮਹਿੰਦੀ ਨਾਲ। ਕਿਧਰੋਂ ਤੇ ਆਈ ਆ ਬਦਲੀ ਵੇ ਵੀਰਾ, ਜੀ ਵੀਰਾ ਕਿਧਰੋਂ ਤਾਂ, ਜੀ ਵੀਰਾ ਕਿਧਰੋਂ ਤਾਂ ਸਾਵਣ ਮੀਂਹ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਘੋੜੀ, ਤੇ ਤੁਸੀਂ ਗਾਇਓ ਤੇ ਇਹ ਬਹੁਤ ਸੋਹਣੀ ਲੱਗਦੀ ਹੈ ਜਦੋਂ ਆਪਾਂ ਗਾਉਂਦੇ ਹਾਂ। ਤੇ ਮੈਨੂੰ ਦਿਓ ਆਗਿਆ, ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ ਤੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਨਾਲੇ ਮੁਬਾਰਕਾਂ ਸਾਉਣ ਮਹੀਨੇ ਦੀਆਂ। ਖੂਬ ਖੁਸ਼ੀਆਂ ਮਨਾਓ, ਖੀਰਾਂ ਖਾਓ, ਪੂੜੇ ਖਾਓ, ਕੜਾਹ ਖਾਓ ਤੇ ਨਾਲੇ ਤੀਆਂ ਖੇਡੋ, ਪੀਂਘਾਂ ਚੜ੍ਹਾਓ। ਧੰਨਵਾਦ ਜੀ।